ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਢੀਮਾ ਵਾਲੀ ਤੋਂ। ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਇਸ ਪਿੰਡ ਨੂੰ ਕੋਟਕਪੂਰਾ ਪੈ ਜਾਂਦੀ ਹੈ। ਦੋਸਤੋ, ਬਾਈ ਕੋਲੇ ਇੱਕ ਗੱਭਣ HF ਵਹਿੜ ਵਿਕਾਊ ਆ ਦੋਸਤੋ। ਤੇ ਜੇ ਦੁੱਧ ਦੀ ਗੱਲ ਕਰੀਏ ਦੋਸਤੋ, ਬਾਈ ਦਾ ਚੱਕੀ ਆਪਣੇ ਘਰ ਦੀ ਹੈ ਤੇ ਘਰ ਦਾ ਦਾਣਾ ਪਾ ਕੇ ਬਗੈਰ ਫੀਡ ਤੋਂ ਸੋਹਣਾ ਦੁੱਧ ਇਹਦੇ ਥੱਲੋਂ ਕੱਢਿਆ। ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ, ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਨੇ ਆ। ਆਓ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ?
ਠੀਕ ਠਾਕ ਬਾਈ।
ਠੀਕ ਆ। ਨਾਂ ਦੱਸੀ ਵੀਰ ਆਪਣਾ।
ਬਲਦੇਵ ਸਿੰਘ।
ਬਲਦੇਵ ਸਿੰਘ, ਠੀਕ ਆ ਬਾਈ ਬਲਦੇਵ, ਇੱਕ ਵਾਰੀ ਆਪਣਾ ਨੰਬਰ ਵੀ ਦੱਸ ਦਿਓ।
99159 94209।
ਦੁਬਾਰੇ ਫੇਰ ਬੋਲ ਦਿਓ।
99159 94209।
ਠੀਕ ਆ ਬਈ, ਇਹ ਗਾਂ ਕਿੰਨਵਾਂ ਸੂਆ ਸੂਣੀ ਆ?
ਇਹ ਤੀਜੇ ਸੂਏ।
ਠੀਕ ਆ, ਤੀਜਾ ਸੂਆ। ਘਰ ਦੀ ਆ ਬਈ ਇਹ?
ਹਾਂਜੀ, ਘਰ ਦੀ।
ਠੀਕ ਆ, ਤੀਜਾ ਸੂਆ ਸੂਣਾ ਬਈ, ਤੇ ਦੂਜੇ ਸੂਏ ਦਾ ਦੁੱਧ ਰਿਕਾਰਡ ਕੀ ਰਿਹਾ?
ਇਹਦਾ ਆਪਣਾ ਘਰ ਦੇ ਦਾਣੇ ਤੇ ਆਪਣਾ ਹੈਗਾ 18-19 ਕਿਲੋ ਦੁੱਧ ਦਿੱਤਾ ਨੇ।
ਠੀਕ ਆ, ਘਰ ਦੇ ਦਾਣੇ ਤੇ।
ਹਾਂਜੀ।
ਕਣਕ ਦੇ ਦਾਣੇ ਤੇ ਵੀ?
ਹਾਂ, ਕਣਕ ਦਾ ਦਾਣਾ ਤੇ ਸਰੋਂ ਦੀ ਫੀਡ ਨਹੀਂ ਪਾਉਂਦੇ।
ਠੀਕ ਆ, ਫੀਡ ਨਹੀਂ ਆਪਾਂ ਜਾਣੀ ਕਿ ਕਦੇ ਪਾਈ?
ਨਹੀਂ।
ਠੀਕ ਆ, ਤੇ ਕਿੰਨਾ ਕੁ ਦੁੱਧ ਕੱਢਤਾ ਸੀ ਇਹਨੇ?
ਇਹ 18-19 ਕਿਲੋ ਦੁੱਧ।
18-19 ਕਿਲੋ।
ਹਾਂਜੀ, ਵਧੀਆ ਸੰਘਣਾ ਦੁੱਧ ਹੈ ਜੀ।
ਠੀਕ ਆ, ਤੇ ਬਈ ਹੁਣ ਦਿਨ ਕਿੰਨੇ ਪਏ ਆ ਇਹਦੇ ਸੂਣ ਚ?
ਇਹਦੇ 21 ਤਰੀਕ ਨੂੰ ਦਿਨ ਪੂਰੇ।
ਠੀਕ, 21 ਤਰੀਕ ਨੂੰ ਦਿਨ ਪੂਰੇ ਆ। ਠੀਕ ਆ, ਲਓ ਵੀ ਅੱਜ 16 ਹੋ ਗਈ ਤਰੀਕ ਤੇ 21 ਤਰੀਕ ਨੂੰ ਬਾਈਆਂ ਦਾ ਦਿਨ ਪੂਰੇ ਆ। ਸੋਹਣੇ ਕੱਦ ਕਾਠ ਦੇ ਵਿੱਚ ਆ, ਤੀਜਾ ਸੂਆ ਸੂਣੀ ਆ। ਬਾਕੀ ਦੋਸਤੋ 5-4 ਦਿਨ ਸੂਣ ਦੇ ਵਿੱਚ ਬਾਈ ਦੇ ਦੱਸਣ ਮੁਤਾਬਕ ਰਹਿੰਦੇ ਆ। ਥਣ ਹਵਾਨਾ ਤੁਹਾਨੂੰ ਨੇੜੇ ਹੋ ਕੇ ਜੱਜਮੈਂਟ ਕਰਾ ਦਿੰਨੇ ਆ। ਸੋਹਣੇ ਕੱਦ ਕਾਠ ਵਾਲੀ ਹੈ, ਵੇਲ ਵੂਲ ਚੰਗੀ ਆ, ਪੂਰੀ ਵੱਡੀ ਵੇਲ ਆ ਦੋਸਤੋ। ਜੇ ਗੱਲ ਕਰੀਏ ਦੋਸਤੋ, ਹੱਥੀ ਚਵਾਈ ਵਾਲਾ ਥਣ ਲੱਗਿਆ ਤੇ ਜੱਜਮੈਂਟ ਤੁਹਾਨੂੰ ਨੇੜੇ ਹੋ ਕੇ ਸਾਰੀ ਕਰਵਾ ਦਿੰਨੇ ਆ। ਦੇਖ ਸਕਦੇ ਆ, ਸੋਹਣਾ ਦੋਸਤੋ ਮੋਟਾ ਮੋਟਾ ਥਣ ਆ, ਹੱਥੀ ਚਵਾਈ ਵਾਲਾ। ਦੋਵੇਂ ਪਾਸਿਆਂ ਤੋਂ ਤੁਹਾਨੂੰ ਅਨੁਮਾਨ ਕਰਾਉਣੇ ਆ। ਦੇਖ ਸਕਦੇ ਆ ਹਵਾਨਾ ਦੋਸਤੋ, ਜੇ ਗੱਲ ਕਰੀਏ ਨਾ, ਕਰਮ ਵਾਲੀ ਨੇ ਸੋਹਣਾ ਤਿਆਰ ਕੀਤਾ ਹੋਇਆ, ਕੋਈ ਟੁੱਟਵਾ ਨਹੀਂ, ਕੋਈ ਫੋੜ ਛਾਂਗ ਨਹੀਂ, ਪੂਰਾ ਮੋਟਾ ਥਣ ਆ ਦੋਸਤੋ, ਵੇਖ ਸਕਦੇ ਆ। ਬਾਕੀ ਸੀਲ ਸਾਊ ਦੀ ਗੱਲ ਕਰੀਏ, ਸੀਲ ਸਾਊ ਬਹੁਤ ਆ ਦੋਸਤੋ, ਜਿਵੇਂ ਮਰਜ਼ੀ ਕੋਈ ਹੱਥ ਲਾਈ ਜਾਵੇ ਕੋਈ ਅਚਾ ਨਹੀਂ ਮੰਨਦੀ ਦੋਸਤੋ। ਵੇਖ ਸਕਦੇ ਆ ਚਾਰੇ ਥਣਾਂ ਦਾ ਜੇ ਗੱਲ ਕਰੀਏ ਸੇਮ ਸਾਈਜ਼ ਆ। ਹਵਾਨਾ ਦੋਸਤੋ ਫਿਕਸ ਹੀ ਤਿਆਰ ਕੀਤਾ, ਦੁੱਧ ਸੋਹਣਾ ਪਿਆ ਦੂਗੀ। ਬਾਈ ਦੀ ਸੇਵਾ ਤੇ ਗੱਲ ਕਰੀਏ ਦੋਸਤੋ, ਬਾਈ ਕੋਲੇ ਆਪਦੇ ਕੋਲੇ ਚੱਕੀ ਆ, ਫੀਡ ਨਹੀਂ ਪਾਉਂਦਾ ਦੋਸਤੋ। ਜਿਹੜਾ ਵੀਰ ਫੀਡ ਪਾ ਕੇ ਇਹਨੂੰ ਦੁੱਧ ਕਢਾ ਸਕਦਾ ਤੇ ਦੁੱਧ ਅਨੁਮਾਨ ਆ ਵੀ ਹੋਰ ਵੀ ਜ਼ਿਆਦਾ ਕੱਢ ਦੂ, ਕਿਉਂਕਿ ਕੱਦ ਕਾਠ ਨਹੀਂ ਵੇਖੀਏ ਤਾਂ ਸੋਹਣਾ ਕੱਦ ਕਾਠ ਆ, ਵੇਲ ਵੂਲ ਚੰਗੀ ਆ। ਤੇ ਬਾਕੀ ਦੋਸਤੋ ਤੀਜਾ ਸੂਆ ਸੂਣੀ ਆ, ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਲੈ ਬਈ ਬਲਦੇਵ, ਤੋਰ ਕੇ ਵਿਖਾ ਦਈਏ ਕਰੀ। ਲਓ ਵੀ ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਹਵਾਨਾ ਦੋਸਤੋ ਕਰਮ ਵਾਲੀ ਨੇ ਸੋਹਣਾ ਤਿਆਰ ਕੀਤਾ ਹੋਇਆ।
ਕੋਈ ਗੱਲ ਨਹੀਂ, ਦੇਖ ਸਕਦੇ ਆ। ਜੱਜਮੈਂਟ ਤੁਹਾਨੂੰ ਹੋ ਜਾਣੀ ਹੈ ਦੋਸਤੋ, ਕਿਉਂਕਿ ਮੌਸਮ ਮੀਂਹ ਦਾ ਹੈਗਾ, ਗਾਰੇ ਗੂਰੇ ਦਾ ਕੰਮ ਆ ਦੋਸਤੋ। ਤੋਰ ਕੇ ਥੋੜੀ ਘੱਟ ਵਿਖਾਵਾਂਗੇ। ਵੈਸੇ ਦੋਸਤੋ ਸੋਹਣੀ ਆ ਵੈੜ, ਇੱਥੇ ਆਓਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊਗੀ। ਦੇਖ ਸਕਦੇ ਆ। ਬਾਕੀ ਦੋਸਤੋ ਇਸ ਘਰ ਦੇ ਵਿੱਚ ਜ਼ਿਆਦਾ ਪਸ਼ੂਆਂ ਦੀ ਕੇਅਰ ਭੈਣ ਹੀ ਕਰਦੀ ਆ, ਇਸੇ ਕਰਕੇ ਦੋਸਤੋ ਬਾਈ ਨੇ ਤੋਰ ਕੇ ਨਹੀਂ ਵਿਖਾਈ। ਤੇ ਲਓ ਫੜ ਲਓ ਬਾਈ, ਲੈ ਚਲੋ। ਲਓ ਦੁਬਾਰੇ ਫੇਰ ਤੁਹਾਨੂੰ ਤੋਰ ਕੇ ਵਿਖਾ ਦਿੰਦੇ। ਹਵਾਨਾ ਦੋਸਤੋ ਕਰਮ ਵਾਲੀ ਨੇ ਸੋਹਣਾ ਤਿਆਰ ਕੀਤਾ ਹੋਇਆ, ਇੱਥੇ ਆਉਂਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊਗੀ। ਕੱਦ ਕਾਠ ਸੋਹਣਾ, ਵੇਲ ਵੂਲ ਚੰਗੀ ਆ। ਬਾਕੀ ਦੋਸਤੋ ਹਵਾਨੇ ਦੀ ਜੱਜਮੈਂਟ ਤੁਹਾਨੂੰ ਨੇੜੇ ਹੋ ਕੇ ਦੁਬਾਰੇ ਫੇਰ ਕਰਾ ਦਿੰਨੇ ਆ, ਕਿਉਂਕਿ ਤੁਰਨ ਦੇ ਵਿੱਚ ਆਪਾਂ ਥੋੜੀ ਘੱਟ ਤੋਰੀ ਆ। ਦੇਖ ਸਕਦੇ ਆ, ਬਿਲਕੁਲ ਸਾਫ ਸੁਥਰੀ ਆ। ਥੋੜਾ ਜਿਹਾ ਕ੍ਰਾਸ ਪਨ ਜ਼ਰੂਰ ਆ ਦੋਸਤੋ, ਕਿਉਂਕਿ ਸੋਹਣੀ ਆ ਦੋਸਤੋ। ਕੱਦ ਕਾਠ ਨੂੰ ਵੇਖੀਏ ਤਾਂ ਚੰਗੀ ਆ। ਫੇਸ ਚੈੱਕ ਕਰ ਸਕਦੇ ਆ ਦੋਸਤੋ। ਬਾਕੀ ਦੋਸਤੋ ਸਾਰੀ ਵੈੜ ਚੰਗੀ ਆ, ਇੱਥੇ ਆਉਂਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊ। ਕੱਦ ਕਾਠ ਪੂਰਾ ਵੱਡਾ। ਤੇ ਰੇਟ ਇਹਦਾ ਆਪਾਂ ਬਾਈ ਤੋਂ ਪੁੱਛ ਲੈਨੇ ਆ। ਬਾਈ ਬਲਦੇਵ, ਇਹਦਾ ਰੇਟ ਕੀ ਕਰਾਂਗੇ?
ਇਹਦਾ 95,000।
95,000, ਠੀਕ ਆ। ਮਾਣ ਤਾਨ ਕਰ ਦਿਆਂਗੇ ਬਾਈ?
ਹਾਂਜੀ ਹਾਂਜੀ, ਮਾਣ ਤਾਨ।
ਠੀਕ ਆ। ਲਓ ਬਈ, 95,000 ਰੁਪਈਆ ਬਾਈ ਨੇ ਰੇਟ ਰੱਖਿਆ ਇਹਦਾ। ਮੌਕੇ ਤੇ ਥੋੜਾ ਬਹੁਤਾ ਮਾਣ ਤਾਨ ਹੋ ਜਾਊਗਾ। ਪਿੰਡ ਢੀਮਾ ਵਾਲੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਦੋਸਤੋ ਕੋਟਕਪੂਰਾ ਪੈ ਜਾਂਦੀ ਆ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।